ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮ ਕਰਨ ਦੀ ਸੁਤੰਤਰਤਾ, ਭਾਵ ਕਿ ਆਜ਼ਾਦੀ ਆਪਾਂ ਸਾਰਿਆਂ ਨੂੰ ਹੈ, ਪਰ ਕਰਮ ਕਰਨ ਤੋਂ ਬਾਅਦ ਜੋ ਉਸ ਦਾ ਫਲ ਮਿਲੇਗਾ, ਉਹ ਆਪਣੇ ਹੱਥ ਵਿੱਚ ਨਹੀਂ ਹੈਗਾ, ਉਹ ਸਿਰਫ ਪਰਮਾਤਮਾ ਦੇ ਹੱਥ ਵਿੱਚ ਹੈ। ਹੁਣ ਤੁਸੀਂ ਜਿੰਨਾ ਮਰਜ਼ੀ ਝੂਠ ਬੋਲੀ ਜਾਓ, ਕੋਈ ਪਰਮਾਤਮਾ ਤੁਹਾਨੂੰ ਨਹੀਂ ਰੋਕੇਗਾ। ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਬੁਰਾ ਸੋਚੀ ਜਾਓ, ਬੁਰਾ ਕਰੀ ਜਾਓ, ਕੋਈ ਪਰਮਾਤਮਾ ਤੁਹਾਨੂੰ ਨਹੀਂ ਰੋਕੇਗਾ। ਤੁਸੀਂ ਸਾਰਾ ਦਿਨ ਸ਼ਰਾਬ ਪੀ ਜਾਓ, ਕੋਈ ਪਰਮਾਤਮਾ ਤੁਹਾਨੂੰ ਨਹੀਂ ਰੋਕੇਗਾ। ਪਰ ਯਾਦ ਰੱਖਣਾ, ਜਦੋਂ ਇਸ ਦਾ ਫਲ ਭੋਗਣਾ ਪਵੇਗਾ, ਫਿਰ ਤੁਹਾਨੂੰ ਰੋਣਾ ਪਵੇਗਾ, ਕਿਉਂਕਿ ਸ਼ਰਾਬ ਪੀਣ ਤੋਂ ਬਾਅਦ ਅਗਰ ਤੁਸੀਂ ਬਾਅਦ ਵਿੱਚ ਇਸ ਦਾ ਫਲ ਅੰਮ੍ਰਿਤ ਮੰਗੋਗੇ ਤਾਂ ਅੰਮ੍ਰਿਤ ਨਹੀਂ ਮਿਲੇਗਾ, ਤੁਹਾਨੂੰ ਇਸ ਦੀ ਸਜ਼ਾ ਮਿਲੇਗੀ। ਸਜ਼ਾ ਤੁਹਾਨੂੰ ਆਪਾਂ ਨੂੰ ਹਰ ਹਾਲਤ ਵਿੱਚ ਭੋਗਣੀ ਪਵੇਗੀ। ਜੇਕਰ ਅਸੀਂ ਕਿਸੇ ਦਾ ਬੁਰਾ ਕੀਤਾ ਹੈ, ਬੁਰਾ ਸੋਚਿਆ ਹੈ, ਤੇ ਤੁਸੀਂ ਚਾਹੋ ਕਿ ਇਸ ਦਾ ਫਲ ਚੰਗਾ ਮਿਲੇ, ਤਾਂ ਇਹ ਨਹੀਂ ਹੋ ਸਕਦਾ। ਬੁਰਾ ਕੀਤਾ ਹੈ ਤਾਂ ਇਸ ਦਾ ਫਲ ਵੀ ਬੁਰਾ ਹੀ ਮਿਲੇਗਾ। ਚੰਗਾ ਫਲ ਦੀ ਤੁਸੀਂ ਉਮੀਦ ਨਹੀਂ ਰੱਖਣੀ। ਜੇਕਰ ਤੁਸੀਂ ਮਾੜੇ ਕਰਮ ਕੀਤੇ ਨੇ ਤੇ ਤੁਹਾਨੂੰ ਇਸ ਦਾ ਫਲ ਮਾੜਾ ਹੀ ਮਿਲੇਗਾ। ਇਸ ਕਰਕੇ ਕਰਮ ਕਰਨ ਦੀ ਸੁਤੰਤਰਤਾ ਆਪਾਂ ਸਾਰਿਆਂ ਨੂੰ ਹੈ, ਪਰ ਜੋ ਇਸ ਦਾ ਫਲ ਹੈ, ਉਹ ਸਿਰਫ ਪਰਮਾਤਮਾ ਦੇ ਹੱਥ ਵਿੱਚ ਹੈ। ਇਸ ਕਰਕੇ ਜੋ ਕਰਮ ਕਰਨੇ ਨੇ ਤੁਸੀਂ, ਉਹ ਸੋਚ ਸਮਝ ਕੇ ਕਰੋ।